ਬਹੁਤ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਕੱਲ ਬੀਤੀ ਰਾਤ ਦਿੱਲੀ ਤੋਂ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਅਮਨ ਅਰੋੜਾ ਐਮਐਲਏ ਸਾਹਿਬ, ਦੇਖੋ ਮੰਤਰੀ ਵੀ ਹੈ ਕਿਤੇ ਨਾ ਕਿਤੇ ਜੀ ਉਹ।
ਜੀ
ਰਾਤ ਦੋ ਵਜੇ ਦੀ ਕਰੀਬ ਉਹਨਾਂ ਦੀ ਜਿਹੜੀ ਵੀਡੀਓ ਹੈ ਸਾਹਮਣੇ ਆਈ ਹੈ। ਦੇਖੋ, ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਪ੍ਰਸ਼ਾਸਨ ਤੇ ਜੀ, ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜਾ ਹੁੰਦਾ ਵੀ ਜਦੋਂ ਤੁਸੀਂ ਮੰਤਰੀ ਹੋ, ਚਾਹੇ ਉਹ ਕਿਸੇ ਵੀ ਸੂਬੇ ਦੇ ਮੰਤਰੀ ਹੋ, ਅਗਰ ਤੁਸੀਂ ਦਿੱਲੀ ਦੇ ਵਿੱਚ ਹੀ, ਚਲੋ ਲਾ ਲਓ ਦਿੱਲੀ ਦੀ ਗੱਲ ਚੱਲਦੀ ਹੈ, ਦਿੱਲੀ ਦੇ ਵਿੱਚ ਹੀ ਤੁਸੀਂ ਕਿਸੇ ਥਾਣੇ 'ਚ ਜਾਂ ਚੌਂਕੀ 'ਚ ਕਿਸੇ ਸੰਬੰਧੀ ਜਾ ਰਹੇ ਆ, ਉਹ ਮੈਟਰ ਕੋਈ ਵੀ ਹੈ ਜੀ, ਅਗਰ ਤੁਹਾਡੇ ਨਾਲ ਉੱਥੇ ਐਦਾਂ ਦਾ ਵਤੀਰਾ ਹੁੰਦਾ ਹੈ, ਜਿਹੜੇ ਆਮ ਲੋਕ ਬਾਕੀ ਸੂਬਿਆਂ ਦੀਆਂ ਸਰਕਾਰਾਂ ਜਾਂ ਬਾਕੀ ਸੂਬਿਆਂ 'ਚ ਪੁਲਿਸ ਪ੍ਰਸ਼ਾਸਨ ਹੈ, ਉਹ ਲੋਕ ਕਿਵੇਂ ਫੇਸ ਕਰਦੇ ਹੋਣਗੇ?
ਜੀ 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 ਜੀ
ਜਿਹੜੇ ਆਮ ਲੋਕ ਹੈ ਇਹਨਾਂ ਨੂੰ ਪੁਲਿਸ ਨੂੰ ਜੀ ਜਾਂ ਪੁਲਿਸ ਦੇ ਕੋਲ ਸ਼ਿਕਾਇਤ ਕਰਨ ਵਾਸਤੇ ਜਾਣ ਵਾਸਤੇ ਕਿੰਨੀ ਘਾਲਣਾ ਘੱਲਦੀ ਹੋਊਗੀ ਜਾਂ ਕਿੰਨੀ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੋਊਗੀ। ਸ਼ਿਕਾਇਤ ਲਿਖੀ ਵੀ ਜਾਂਦੀ ਹੈ, ਸ਼ਿਕਾਇਤ ਲਿਖਣ ਤੋਂ ਬਾਅਦ ਕਾਰਵਾਈ ਹੁੰਦੀ ਹੈ, ਨਹੀਂ ਹੁੰਦੀ। ਦੇਖੋ, ਇਹ ਸੈਂਟਰ ਦੀ ਗੱਲ ਹੈ, ਸੈਂਟਰ 'ਚ ਜਾ ਕੇ ਤੁਹਾਨੂੰ, ਦਿੱਲੀ ਦੀ ਗੱਲ ਹੈ, ਦਿੱਲੀ 'ਚ ਜਾ ਕੇ ਤੁਹਾਨੂੰ ਪਤਾ ਲੱਗਿਆ ਵੀ ਮਿਸਬਿਹੇਵੀਅਰ ਹੋਇਆ, ਬਹੁਤ ਗਲਤ ਹੋਇਆ ਸੀ। ਇਹ ਨਹੀਂ ਕਹਿੰਦੇ ਵੀ ਚੰਗਾ ਹੋਇਆ, ਮਾੜਾ ਨਹੀਂ ਹੋਇਆ, ਮਤਲਬ ਚੰਗਾ ਹੋਇਆ ਇਹ ਚੰਗਾ ਨਹੀਂ ਹੋਇਆ, ਕਿਤੇ ਨਾ ਕਿਤੇ ਬਹੁਤ ਮਾੜਾ ਹੋਇਆ ਜੋ ਨਹੀਂ ਹੋਣਾ ਚਾਹੀਦਾ। ਚਾਹੇ ਉਹ ਮੰਤਰੀ ਹੈ, ਚਾਹੇ ਉਹ ਆਮ ਇਨਸਾਨ ਹੈ, ਅਗਰ ਥਾਣੇ ਦੇ ਵਿੱਚ ਪੁਲਿਸ ਚੌਂਕੀ ਦੇ ਵਿੱਚ ਜਾਂਦਾ ਤਾਂ ਪੁਲਿਸ ਦਾ ਬਿਹੇਵੀਅਰ ਜਿਹੜਾ ਕਿਤੇ ਨਾ ਕਿਤੇ ਠੀਕ ਹੋਣਾ ਚਾਹੀਦਾ, ਗੱਲਬਾਤ ਸੁਣਨੀ ਚਾਹੀਦੀ। ਜਿਵੇਂ ਦਿੱਲੀ ਪੁਲਿਸ ਦੀ ਗੱਲ ਕਰਦੇ ਹਾਂ, ਦੇਖੋ ਬੀਜੇਪੀ ਦੀ ਸਰਕਾਰ ਹਮੇਸ਼ਾ ਹੀ ਕਿਤੇ ਨਾ ਕਿਤੇ ਜਿਹੜਾ ਡੰਡਾ ਵਰਾਉਣ ਦੀ ਗੱਲ ਕਰਦੀ ਆ। ਖੁਦ ਵੀਡੀਓ ਦੇ ਵਿੱਚ ਜਿਹੜੇ ਦਿੱਲੀ ਪੁਲਿਸ ਦੇ ਮੁਲਾਜ਼ਮ ਹੈ, ਚਾਹੇ ਉਹ ਕਿਸੇ ਵੀ ਪੋਸਟ ਤੇ ਆ, ਉਹ ਨਹੀਂ ਸਾਨੂੰ ਪਤਾ ਵੀ ਕੌਣ ਆ ਕੌਣ ਨਹੀਂ, ਲੇਕਿਨ ਉਹ ਬੋਲ ਰਹੇ ਆ ਵੀ ਅਗਰ ਤੁਸੀਂ ਨਹੀਂ ਜਾਓਗੇ ਤੁਹਾਨੂੰ ਤੁਹਾਡੇ ਤੇ ਲੱਠ ਵਰਾਈ ਜਾਊਗੀ, ਮਤਲਬ ਤੁਹਾਡੇ ਤੇ ਡਾਂਗ ਜਾਂ ਸੋਟਾ ਵਰਾਇਆ ਜਾਵੇਗਾ। ਦੇਖੋ, ਇਦਾਂ ਦੇ ਸ਼ਬਦਾਵਲੀ ਦਾ ਯੂਜ਼ ਕਰਨਾ ਜਾਂ ਇਦਾਂ ਦੀ ਲੈਂਗੁਏਜ ਦਾ ਯੂਜ਼ ਕਰਨਾ ਸਿਟੀ ਥਾਣੇ ਦੇ ਵਿੱਚ, ਪੁਲਿਸ ਥਾਣੇ ਦੇ ਵਿੱਚ। ਹਾਂ, ਜ਼ਿਕਰਯੋਗ ਗੱਲ ਇਹ ਵੀ ਹੈ ਨਾਲ ਵੀ ਸਾਹਮਣੇ ਕੌਣ ਹੈ, ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜਾਂ ਕੈਬਨਿਟ ਮੰਤਰੀ ਅਮਨ ਅਰੋੜਾ ਜਾਂ ਉਹਨਾਂ ਦੇ ਨਾਲ ਹੋਰ ਵੀ ਦੋ ਤਿੰਨ ਮੰਤਰੀ ਹੋਣਗੇ।
ਜੀ
ਕਿ ਜਦੋਂ ਇਹਨਾਂ ਦੇ ਨਾਲ ਇਦਾਂ ਦੀ ਗੱਲਬਾਤ ਹੁੰਦੀ ਹੈ, ਜਿਹੜੇ ਇੱਕ ਆਮ ਇਨਸਾਨ ਹੈ, ਆਮ ਲੋਕ ਆ, ਫਿਰ ਉਹਨਾਂ ਨਾਲ ਕਿਆ ਵਤੀਰਾ ਹੁੰਦਾ ਹੋਊਗਾ ਜੀ? ਇਹ ਸਭ ਤੋਂ ਜਿਹੜੀ ਸੋਚਣ ਦੀ ਗੱਲ ਹੈ ਜੀ।
ਜੀ ਵੱਡੀ ਗੱਲ ਹੈ ਕਿ ਸਾਡੇ ਪੀਐਮ ਸਾਹਿਬ ਕੱਲ ਸਪੀਚ ਦੇ ਰਹੇ ਸੀ ਆਫਟਰ ਬਜਟ ਤੋਂ ਬਾਅਦ ਕਿ ਅਸੀਂ ਕਰਪਸ਼ਨ ਖਤਮ ਕਰ ਰਹੇ ਹਾਂ, ਸਾਡਾ ਯਾਨੀ ਕਿ ਕਾਨੂੰਨ ਵਿਵਸਥਾ ਬੜੀ ਵਧੀਆ ਬਣਾਈ ਗਈ ਹੈ। ਔਰ ਗੱਲ ਕਰਦੇ ਹਾਂ ਹੁਣ ਕਰਪਸ਼ਨ ਤੇ ਹੀ, ਜਦੋਂ ਅਮਨ ਅਰੋੜਾ ਜੀ ਨੂੰ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ ਸ਼ਰੇਆਮ, ਜੋ ਕਿ ਚੋਣ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪੰਜ ਤਰੀਕ ਨੂੰ ਚੋਣਾਂ ਨੇ ਤੇ ਚੋਣਾਂ ਦੇ ਵਿੱਚ ਉੱਥੇ ਸ਼ਰਾਬ ਵੰਡੀ ਜਾ ਰਹੀ ਹੈ, ਪੈਸਾ ਵੰਡਿਆ ਜਾ ਰਿਹਾ ਹੈ, ਤਾਂ ਆਪ ਪਾਰਟੀ ਦੇ ਵਰਕਰ ਜਾਂਦੇ ਨੇ ਉੱਥੇ ਪੱਤਰਕਾਰਾਂ ਦੇ ਨਾਲ ਉੱਥੇ ਵੀਡੀਓ ਬਣਾਉਣ ਲੱਗਦੇ ਨੇ। ਇੰਨੇ ਨੂੰ ਤਿੰਨ ਗੱਡੀਆਂ, ਸ਼ਰਮਾ ਜੀ ਜੋ ਮੇਰੇ ਕੋਲ ਲੇਟ, ਤਿੰਨ ਗੱਡੀਆਂ ਉੱਥੇ ਆਉਂਦੀਆਂ ਨੇ, ਉਹ ਬੀਜੇਪੀ ਦੇ ਯਾਨੀ ਉਹਨਾਂ ਨੂੰ ਲੋਕ ਗੁੰਡੇ ਦੱਸ ਰਹੇ ਹੈ, ਉਹਨਾਂ ਨੂੰ ਕੁੱਟਮਾਰ ਕੀਤੀ ਜਾਂਦੀ ਹੈ। ਪੰਜਾਬ ਦੇ ਪੱਤਰਕਾਰ ਹੈ, ਦਿੱਲੀ ਦੇ ਪੱਤਰਕਾਰ ਨਹੀਂ ਹੈਗੇ, ਪੰਜਾਬ ਦੇ ਪੱਤਰਕਾਰ, ਤਾਂ ਉਹਨਾਂ ਅਜਿਹਾ ਵਤੀਰਾ ਕੀਤਾ ਜਾਂਦਾ ਹੈ। ਅਤੇ ਜਦੋਂ ਉਹ ਬੰਦੇ ਪੁਲਿਸ ਨੂੰ ਕੰਪਲੇਂਟ ਕਰਨ ਜਾਂਦੇ ਆ ਤਾਂ ਉਲਟਾ ਦਿੱਲੀ ਪੁਲਿਸ ਉਹਨਾਂ ਪੱਤਰਕਾਰਾਂ ਨੂੰ ਹੀ ਅੰਦਰ ਬੰਦ ਕਰ ਲੈਂਦੀ ਹੈ, ਵਰਕਰਾਂ ਨੂੰ ਬੰਦ ਕਰ ਲੈਂਦੀ ਹੈ। ਪਰ ਜਦੋਂ ਇਸ ਗੱਲ ਦਾ ਪਤਾ ਰਾਤ ਨੂੰ ਡੇਢ ਵਜੇ ਅਮਨ ਅਰੋੜਾ ਨੂੰ ਪਤਾ, ਟੀਮ ਨੂੰ ਪਤਾ ਲੱਗਦਾ ਹੈ, ਤਾਂ ਉਹ ਤੁਗਲਕ ਰੋਡ ਥਾਣਾ ਹੈ ਜੋ ਸਾਡੇ ਸਾਹਮਣੇ ਆਇਆ, ਤੁਗਲਕ ਰੋਡ ਥਾਣੇ ਪਹੁੰਚਦੀ ਹੈ ਸਿਰਫ ਆਪਣੇ ਵਰਕਰਾਂ ਨਾਲ ਗੱਲਬਾਤ ਕਰਨ। ਉਹਨਾਂ ਨੇ ਸਾਫ਼ ਕਿਹਾ ਅਮਨ ਅਰੋੜਾ ਜੀ ਨੇ, ਕਹਿੰਦੇ ਵੀ ਸਾਨੂੰ ਤਾਂ ਮਿਲਣਾ ਛੱਡੋ, ਸਾਨੂੰ ਤਾਂ ਵੀ ਗੱਲਬਾਤ ਕਰਨਾ ਛੱਡੋ, ਸਾਨੂੰ ਤਾਂ ਉਲਟਾ ਸਾਨੂੰ ਧਮਕੀ ਦੇਣਗੇ ਵੀ ਤੁਹਾਡੇ ਡਾਂਗਾ ਯਾਨੀ ਕਿ ਲੱਠ ਮਾਰਾਂਗੇ। ਤਾਂ ਉਹ ਗੁੱਸੇ 'ਚ ਵੀ ਦਿਖਾਈ ਤੇ ਵੀ ਅਸੀਂ ਲਾਠਾਂ ਤੋਂ ਨਹੀਂ ਡਰਦੇ, ਪਰ ਸਾਨੂੰ ਮਿਲਣ ਤਾਂ ਦਿਓ। ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਦੇਖੋ ਸ਼ਰੇਆਮ ਜੋ ਬਿਆਨਬਾਜ਼ੀ ਆਈ ਸੀ ਬੀਜੇਪੀ ਦੀ, ਉਸ ਤੋਂ ਬੀਜੇਪੀ ਉਲਟ ਚਲਦੀ ਦਿਖਾਈ ਦੇ ਰਹੀ ਹੈ।
ਬਿਲਕੁਲ ਸੋਢੀ ਸਾਹਿਬ, ਦੇਖੋ ਮਸਲਾ ਕੀ ਸੀ, ਦਿੱਲੀ ਦੇ ਵਿੱਚ ਚੋਣਾਂ ਹੈ, ਉਹਦੇ ਸੰਬੰਧੀ ਸ਼ਰਾਬ ਵੰਡਦੇ, ਪੈਸੇ ਵੰਡਦੇ ਜਿਹੜੇ ਬੀਜੇਪੀ ਦੇ ਲੋਕ, ਉਹਨਾਂ ਨੂੰ ਕਿਤੇ ਨਾ ਕਿਤੇ ਮੀਡੀਆ ਦੇ ਜ਼ਰੀਏ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਆਮ ਆਮ ਆਦਮੀ ਪਾਰਟੀ ਨਾਲ ਕੋਈ ਵੀ ਜੁੜਿਆ ਹੋਇਆ ਜਾਂ ਮੀਡੀਆ ਸੀਗਾ, ਉਹਨਾਂ ਨੂੰ ਕਿਤੇ ਨਾ ਕਿਤੇ ਮਾਰਿਆ ਕੁੱਟਿਆ ਵੀ ਗਿਆ, ਉਹਨਾਂ ਦੇ ਨਾਲ ਧੱਕਾ ਵੀ ਕੀਤਾ ਗਿਆ, ਉਹਨਾਂ ਨੂੰ ਅੰਦਰ ਬੰਦ ਵੀ ਕੀਤਾ ਗਿਆ। ਹਾਲਾਂਕਿ ਉਹ ਸ਼ਿਕਾਇਤ ਕਰਵਾਉਣ ਗਏ ਸੀਗੇ ਵੀ ਆਹ ਕੁਛ ਜਿਹੜਾ ਉੱਥੇ ਹੋ ਰਿਹਾ ਉਹਦੇ ਤੇ ਜਾ ਕੇ ਕਾਬੂ ਪਾਇਆ ਜਾਵੇ ਜਾਂ ਕਿਤੇ ਨਾ ਕਿਤੇ ਜਿਹੜਾ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਨਾ ਹੋਵੇ।
ਜੀ
ਲੇਕਿਨ ਉਲੰਘਣਾ ਤਾਂ ਜਿਹੜੀ ਤੁਸੀਂ ਥਾਣੇ ਦੀ ਗੱਲ ਕਰਦੇ ਆ, ਉਹਨਾਂ ਨੇ ਪਹਿਲਾਂ ਹੀ ਕਰ ਲਈ। ਇੱਕ ਤਾਂ ਮੀਡੀਆ ਤੇ ਜਿਹੜਾ ਉੱਥੇ ਉਹਨਾਂ ਦੇ ਸਾਹਮਣੇ ਕਿਤੇ ਨਾ ਕਿਤੇ ਬੀਜੇਪੀ ਦਾ ਜਿਹੜਾ ਤੁਸੀਂ ਦੱਸਦੇ ਵੀ ਗੁੰਡਾ ਰਾਜ, ਉਹਨਾਂ ਦੀਆਂ ਗੱਡੀਆਂ ਭਰ ਕੇ ਕਿਤੇ ਨਾ ਕਿਤੇ ਆ ਗਈਆਂ, ਉੱਥੇ ਮੀਡੀਆ ਤੇ ਵੀ ਹੱਥ ਚੁੱਕਿਆ ਗਿਆ, ਮੀਡੀਆ ਨੂੰ ਵੀ ਮਾਰਿਆ ਗਿਆ ਤੇ ਨਾਲ ਕਿਤੇ ਨਾ ਕਿਤੇ ਜਿਹੜੇ ਉਹਨਾਂ ਨੂੰ ਦਰ ਸ਼ਿਕਾਇਤ ਦਰਜ ਕਰਾਉਣ ਗਏ ਸੀ ਉਹਨਾਂ ਵੀ ਮਾਰਿਆ ਕੁੱਟਿਆ ਗਿਆ, ਫਿਰ ਅੰਦਰ ਬੰਦ ਕੀਤਾ ਗਿਆ। ਉਸ ਤੋਂ ਬਾਅਦ ਮੰਤਰੀ ਮੰਡਲ ਜਾਂਦਾ, ਕਿਤੇ ਨਾ ਕਿਤੇ ਮੰਤਰੀ ਦੋ ਜਾਂ ਤਿੰਨ ਜਾਂ ਚਾਰ ਮੰਤਰੀ ਜਿੰਨੇ ਵੀ ਉਹਨਾਂ ਦੇ ਨਾਲ ਹੋਰ ਬੰਦੇ ਹੁੰਦੇ ਆ ਜਾਂ ਪੰਜਾਬ ਦੇ ਬੰਦੇ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਨਾਲ ਬੇਇੱਜ਼ਤੀ ਕੀਤੀ ਜਾਂਦੀ ਹੈ, ਬਦਸਲੂਕੀ ਕੀਤੀ ਜਾਂਦੀ ਹੈ। ਦੇਖੋ ਇਹ ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠਦੇ ਆ ਸੋਢੀ ਸਾਹਿਬ। ਦੇਖੋ ਇੱਕ ਮੀਡੀਆ ਕਦੋਂ ਫਿਰ ਆਪਣੀ ਆਵਾਜ਼ ਚੁੱਕ ਸਕੂ ਚੱਕੂ ਸਕੂਗਾ ਜੀ, ਜਦੋਂ ਮੀਡੀਆ ਦੇ ਉੱਤੇ ਐਦਾਂ ਦੀ ਜਿਹੜੀ ਕਿਤੇ ਨਾ ਕਿਤੇ ਸਾਹਮਣੇ ਆ ਜਾਵੇ, ਮੀਡੀਆ ਨੂੰ ਵੀ ਮਾਰਿਆ ਕੁੱਟਿਆ ਜਾਂਦਾ ਜਾਂ ਮੀਡੀਆ ਕਰਮੀਆਂ ਨੂੰ ਵੀ ਮਾਰਿਆ ਕੁੱਟਿਆ ਜਾਂਦਾ, ਉਹਨਾਂ ਦੇ ਸਮਾਨ ਦੀ ਭੰਨ ਤੋੜ ਕੀਤੀ ਜਾਂਦੀ ਹੈ, ਕੈਮਰੇ ਦੀ ਭੰਨ ਤੋੜ ਕੀਤੀ ਜਾਂਦੀ ਹੈ। ਫਿਰ ਅਗਰ ਇਹ ਕੁਝ ਹੁੰਦਾ ਰਹੂਗਾ ਤਾਂ ਫਿਰ ਜਿਹੜਾ ਮੀਡੀਆ ਨੂੰ ਜਿਹੜਾ ਆਪਣੇ ਦੇਸ਼ ਦਾ ਚੌਥਾ ਪਿੱਲਰ ਕਿਉਂ ਮੰਨਿਆ ਜਾਂਦਾ ਜੀ?
ਜੀ ਜੀ ਉਹ ਉਹੀ ਮੈਂ ਤੁਹਾਨੂੰ ਗੱਲ ਤੇ ਆਉਣ ਲੱਗਾ ਸੀ ਕਿ ਪੀਐਮ ਮੋਦੀ ਇਹ ਗੱਲ ਤਾਂ ਕਰ ਦਿੰਦੇ ਆ ਮਨ ਦੀ ਬਾਤ ਵਿੱਚ, ਵੈਸੇ ਵੀ ਭਾਸ਼ਣ ਦਿੰਦੇ ਆ ਵੀ ਮੀਡੀਆ ਸਾਡਾ ਚੌਥਾ ਸਤੰਭ ਹੈ ਹਿੰਦੁਸਤਾਨ ਦਾ, ਪਰ ਸਾਡੇ ਹਿੰਦੁਸਤਾਨ ਦੇ ਚੌਥੇ ਸਤੰਭ ਨਾਲ ਯਾਨੀ ਕਿ ਪੁਲਿਸ ਨਾਲ ਮਿਲ ਕੇ ਕੰਮ ਕਰਦੇ ਆ ਤੇ ਪੁਲਿਸ ਵਾਲੇ ਇਹਨਾਂ ਨਾਲ ਕਰਦੇ ਨੇ ਕੁੱਟਮਾਰ, ਤਾਂ ਫਿਰ ਪੱਤਰਕਾਰ ਯਾਨੀ ਕਿ ਮੀਡੀਆ ਕਿਉਂ ਕੰਮ ਕਰੇਗਾ?
ਫਿਰ
ਫਿਰ ਤਾਂ ਮੀਡੀਆ ਸਾਈਡ ਤੇ ਹੋ ਜਾਏਗਾ ਨਾ। ਦੇਖੋ ਜਿਹੜਾ ਹੋਰ ਮੀਡੀਆ ਇਸ ਦੇ ਯਾਨੀ ਕਿ ਗਲਤ ਮੈਸੇਜ ਆਉਂਦਾ ਇੱਕ ਜੋ ਕੱਲ੍ਹ ਰਾਤ ਹਰਕਤ ਹੋਈ ਹੈ।
ਦੇਖੋ ਸੋਢੀ ਸਾਹਿਬ, ਬਹੁਤ ਮਾੜਾ ਹੋਇਆ, ਐਸੀ ਨਹੀਂ ਕਹਿੰਦੇ ਵੀ ਇਹ ਠੀਕ ਹੋਇਆ, ਹੋਣਾ ਨਹੀਂ ਚਾਹੀਦਾ, ਚਾਹੇ ਆਮ ਆਦਮੀ ਪਾਰਟੀ ਸੀ, ਚਾਹੇ ਉਹ ਮੰਤਰੀ ਸੀ, ਚਾਹੇ ਉਹ ਮੀਡੀਆ ਸੀ, ਕੋਈ ਵੀ ਸੀਗਾ, ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਸੀ। ਇਹ ਜੋ ਅੱਜ ਦਾ ਪ੍ਰੋਗਰਾਮ ਚੱਲਦਾ, ਇਸ ਤਾਂ ਕਹਿੰਦੇ ਇਹ ਆਮ ਆਦਮੀ ਪਾਰਟੀ ਦੀ ਪੂਰੀ ਕੈਬਨਿਟ ਇਸ ਪ੍ਰੋਗਰਾਮ ਨੂੰ ਸੁਣੇ, ਕਿਉਂਕਿ ਤੁਹਾਡੇ ਨਾਲ ਅੱਜ ਸੈਂਟਰ ਦੇ ਵਿੱਚ ਹੋਈ ਹੈ, ਦਿੱਲੀ ਦੇ ਵਿੱਚ ਹੋਈ ਹੈ, ਜਿਹੜੀ ਤੁਹਾਡੇ ਸੂਬੇ 'ਚ ਹੁੰਦੀ ਹੈ ਜਾਂ ਹੋਰ ਵੱਖ-ਵੱਖ ਸੂਬਿਆਂ 'ਚ ਹੁੰਦੀ ਹੈ, ਉਹਨਾਂ ਤੇ ਵੀ ਥੋੜ੍ਹਾ ਜਿਹਾ ਮੈਂ ਚਾਨਣਾ ਪਾਉਣਾ ਜੀ। ਮੈਂ ਖੁਦ ਪੰਜਾਬ ਦੀ ਗੱਲ ਕਰਦਾ ਜੀ, ਖਰੜ ਸ਼ਹਿਰ ਦੀ ਗੱਲ ਕਰਦਾ ਜੀ।
ਜੀ
ਪਿਛਲੇ ਹਫ਼ਤੇ ਦੇ ਵਿੱਚ ਦੋ ਘਟਨਾਵਾਂ ਵਾਪਰੀਆਂ ਜੀ।
ਜੀ
ਅੱਜ ਅਮਨ ਅਰੋੜਾ ਜੀ ਦੇ ਨਾਲ ਜਿਹੜਾ ਉੱਥੇ ਬੱਸ ਲੁਕੀ ਹੋਈ ਆ, ਉਹ ਲੋਕਾਂ ਨੂੰ ਪਤਾ ਲੱਗ ਗਿਆ, ਉਹ ਲੋਕਾਂ ਤੱਕ ਆ ਗਈ ਗੱਲ। ਠੀਕ ਹੈ, ਅਸੀਂ ਕਹਿੰਦੇ ਵੀ ਮਾੜਾ ਹੋਇਆ ਜੀ, ਲੋਕ ਕਹਿੰਦੇ ਮਾੜਾ ਹੋਇਆ, ਲੇਕਿਨ ਖਰੜ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਪਹਿਲੀ ਘਟਨਾ ਮੇਰੇ ਨਾਲ ਵਾਪਰੀ।
ਜੀ
ਮੈਂ ਦੇਖੋ ਜਿਹੜਾ ਮੇਰੇ ਨਾਲ ਵਾਪਰੀ ਕੋਰਟ ਕੰਪਲੈਕਸ ਦੇ ਵਿੱਚ, ਮੈਂ ਜ਼ਿਆਦਾ ਗੱਲ ਲੰਬੀ ਨਹੀਂ ਲਿਜਾਊਂਗਾ ਕਿਉਂਕਿ ਗੱਲ ਆਈ ਹੈ ਸਿਰਫ ਡੰਡਾ ਤੰਤਰ ਦੀ, ਲੋਕਤੰਤਰ ਦੀ, ਵੀ ਪ੍ਰਸ਼ਾਸਨ ਕਿਆ ਕਰ ਰਿਹਾ ਜੀ।
ਜੀ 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 ਜੀ
ਦੇਖੋ, ਸਾਈਕਲ ਸਟੈਂਡ ਦੇ ਵਿੱਚ ਮੇਰੀ ਕੋਰਟ ਕੰਪਲੈਕਸ ਦੇ ਵਿੱਚ ਕੋਈ ਪਰਚੀ ਦੀ ਜਾਂ ਕੋਈ ਪੈਸੇ ਦੀ ਲੈਣ ਦੇਣ ਦੀ ਕੋਈ ਗੱਲ ਨਹੀਂ ਹੋਈ। ਸਿਰਫ ਉਹ ਰਸਤਾ ਇਦਾਂ ਦਾ ਸੀ ਵੀ ਜਿਹੜਾ ਬੰਦਾ ਕਦੇ ਵੀ ਆ ਸਕਦਾ ਸੀ, ਕਦੇ ਜਾ ਸਕਦਾ ਸੀ। ਲੇਕਿਨ ਜਿਹੜੇ ਸਾਈਕਲ ਸਟੈਂਡ ਵਾਲੇ ਸੀ, ਉਹਨਾਂ ਦਾ ਮੰਨਣਾ ਇਹ ਹੈ ਵੀ ਜਿਹੜਾ ਇੱਕ ਵਾਰ ਅੰਦਰ ਐਂਟਰ ਕਰ ਗਿਆ ਕੋਰਟ ਦੇ ਵਿੱਚ, ਉਹਨੂੰ ਪਰਚੀ ਦੇਣੀ ਪਊਗੀ। ਸਾਨੂੰ ਇਹ ਕਾਨੂੰਨ ਦਾ ਨਹੀਂ ਪਤਾ ਹੈ ਜਾਂ ਨਹੀਂ। ਉਸ ਤੋਂ ਬਾਅਦ ਮੇਰੀ ਥੋੜੀ ਬਹੁਤੀ ਬਹਿਸਬਾਣੀ ਹੋਈ ਕੋਰਟ ਦੇ ਮੇਨ ਗੇਟ ਤੇ ਹੀ, ਜਿੱਥੇ ਸਾਹਮਣੇ ਐਸਡੀਐਮ ਸਾਹਿਬ ਦਾ ਆਫਿਸ ਹੈ, ਥੋੜਾ ਜਿਹਾ ਕੁਝ ਪਿੱਛੇ ਜਾ ਕੇ ਜੱਜ ਸਾਹਿਬ ਦੀ ਜਿਹੜੀ ਕਚਹਿਰੀ ਲੱਗਦੀ ਹੈ, ਕੋਰਟ ਲੱਗਦਾ, ਉਸ ਦੇ ਨਾਲੇ ਡੀਐਸਪੀ ਸਾਹਿਬ ਦਾ ਆਫਿਸ ਹੈ। ਉਸ ਮੇਨ ਗੇਟ ਦੇ ਉੱਤੇ ਹੀ ਮੀਡੀਆ ਆਪਣਾ ਜਿਹੜਾ ਸਾਈਕਲ ਸਟੈਂਡ ਦਾ ਕਰਮਚਾਰੀ ਹੈ, ਉਹ ਮੇਰੇ ਬੈਕ ਤੇ ਪ੍ਰੈਸ ਵੀ ਲਿਖਿਆ ਹੋਇਆ, ਪਤਾ ਵੀ ਇਹ ਪੱਤਰਕਾਰ ਆ, ਫਿਰ ਵੀ ਉਹ ਮੇਰੇ ਸਿਰ ਤੇ ਇੰਨਾ ਤੇਜ਼ ਡੰਡੇ ਦਾ ਵਾਰ ਕਰਦਾ, ਅਗਰ ਸਿਰ ਤੇ ਹੈਲਮਟ ਨਾ ਹੁੰਦਾ ਮੇਰੀ ਥਾਂ ਮੌਤ ਹੋ ਜਾਂਦੀ। ਮੈਂ ਸ਼ਿਕਾਇਤ ਦਰਜ ਕਰਾਈ, ਸ੍ਰੀ ਥਾਣਾ 'ਚ ਸ਼ਿਕਾਇਤ ਦਰਜ ਕਰਾਈ। ਉੱਥੇ ਮੈਂ ਚੀਕ ਚੀਕ ਕੇ ਕਿਹਾ ਵੀ ਮੇਰੇ ਸਿਰ 'ਚ ਦਰਦ ਹੋ ਰਿਹਾ, ਮੇਰਾ ਸਿਰ ਫਟਣ ਨੂੰ ਜਾ ਰਿਹਾ, ਵੀ ਜੇ ਹੈਲਮਟ ਨਾ ਹੁੰਦਾ ਤਾਂ ਮੇਰੀ ਡੈਥ ਹੋ ਜਾਂਦੀ, ਮੇਰੀ ਪੁਕਾਰ ਸੁਣੋ। ਲੇਕਿਨ ਕਿਸੇ ਨੇ ਨਹੀਂ ਸੁਣੀ। ਅੱਜ ਕੇਸ ਉੱਥੇ ਦਾ ਉੱਥੇ ਹੀ ਪਿਆ। ਮੈਂ ਇਹ ਨਹੀਂ ਕਹਿੰਦਾ ਮੇਰਾ, ਪਤਾ ਨਹੀਂ ਮੇਰੇ ਵਰਗੇ ਕਿੰਨੇ ਆ। ਮੈਂ ਮੀਡੀਆ ਦੇ ਅੱਗੇ ਆਇਆ, ਇਹ ਪਰ ਪੰਜਾਬੀ ਟੀਵੀ ਚੈਨਲ ਤੇ ਉਹ ਖਬਰ ਚੱਲ ਵੀ ਰਹੀ ਆ ਜੀ। ਵੀਰਵਾਰ ਨੂੰ ਖਬਰ ਪ੍ਰਕਾਸ਼ਿਤ ਹੋਈ ਸੀ ਜੀ, ਮੰਗਲਵਾਰ ਨੂੰ ਮੇਰੇ ਨਾਲ ਇਹ ਘਟਨਾ ਵਾਪਰੀ ਸੀ। ਦੂਜੀ ਘਟਨਾ ਜਿਹੜੀ ਸ਼ਨੀਵਾਰ ਰਾਤ ਨੂੰ ਵਾਪਰੀ ਆ, ਉਹ ਦਿਲ ਦਹਿਲਾਉਣ ਵਾਲੀ ਜਿਹੜੀ ਘਟਨਾ ਵਾਪਰੀ ਆ, ਬਿਲਕੁਲ ਕੋਰਟ ਕੰਪਲੈਕਸ ਦੇ ਸਾਹਮਣੇ ਸ਼ਿਵਜੋਤ ਆ। ਸ਼ਿਵਜੋਤ ਦੇ ਵਿੱਚ ਇੱਕ ਪੰਜਾਬ ਦਾ ਖਿਡਾਰੀ ਰਹਿੰਦਾ, ਕਬੱਡੀ ਖਿਡਾਰੀ ਰਹਿੰਦਾ ਸੀਗਾ।
ਜੀ
ਉਹਦੀ ਤੇਜ਼ ਧਾਰਾ ਹਥਿਆਰਾਂ ਦੇ ਨਾਲ, ਗੋਲੀਆਂ ਦੇ ਨਾਲ ਪਹਿਲਾਂ ਤਾਂ ਉਹਦੀ ਮੌਤ ਕੀਤੀ, ਫਿਰ ਮਰਨ ਤੋਂ ਬਾਅਦ ਉਹਨੂੰ ਕਿਰਪਾਨਾਂ ਨਾਲ ਕੱਟਿਆ ਵੱਢਿਆ ਗਿਆ। ਪ੍ਰਸ਼ਾਸਨ ਕਿੱਥੇ ਜਾਂਦਾ? ਚਾਹੇ ਸੂਬੇ ਦੇ ਵਿੱਚ ਅਤਿਆਚਾਰ ਹੋ ਰਿਹਾ, ਚਾਹੇ ਪੂਰੇ ਹਿੰਦੁਸਤਾਨ 'ਚ ਅਤਿਆਚਾਰ ਹੋ ਰਿਹਾ, ਕਦੋਂ ਸਰਕਾਰਾਂ ਇਹ ਡੰਡਾ ਤੰਤਰ ਵਧਾਉਣ ਤੇ ਪਾਬੰਦ ਆਉਣਗੀਆਂ? ਕਦੋਂ ਇਹ ਕਾਨੂੰਨ ਨੂੰ ਮੁੱਠੀ 'ਚ ਲੈਣ ਤੋਂ ਬੰਦ ਆਉਣਗੀਆਂ? ਸਵਾਲ ਇਹ ਵੀ ਖੜਾ ਹੁੰਦਾ ਜੀ ਨਾਲ।
ਸ਼ਰਮਾ ਜੀ, ਸੁਪਰੀਮੋ ਆਪ ਪਾਰਟੀ ਅਰਵਿੰਦ ਕੇਜਰੀਵਾਲ ਦਾ ਇੱਕ ਬਿਆਨ ਅੱਜ ਆ ਗਿਆ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਸਾਫ਼ ਇਲਜ਼ਾਮ ਲਗਾਏ ਨੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਭਾਜਪਾ ਸਪੋਰਟ ਕਰੋ, ਨਹੀਂ ਤਾਂ ਤੁਹਾਡੀਆਂ ਬਦਲੀਆਂ ਕੀਤੀਆਂ ਜਾਣਗੀਆਂ, ਤੁਹਾਨੂੰ ਸਸਪੈਂਡ ਤਾਂ ਕਰ ਦਿੱਤਾ ਜਾਏਗਾ। ਉਹਨਾਂ ਨੇ ਕਿਹਾ ਕਿ ਜਿਹੜੀ ਰਾਤ ਘਟਨਾ ਵਾਪਰੀ ਹੈ ਉਹ ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਆਈ ਹੈ, ਕਿਉਂਕਿ ਐਗਜ਼ਿਟ ਪੋਲ ਆਪਾਂ ਕੱਲ ਪਰਸੋਂ ਵੀ ਗੱਲ ਕਰ ਰਹੇ, ਦਿੱਲੀ ਵਿੱਚ ਆਪ ਪਾਰਟੀ ਸਰਕਾਰ ਕਿਤੇ ਬਣਦੀ ਦਿਖਾਈ ਦੇ ਰਹੀ ਹੈ। ਇਸ ਕਰਕੇ ਕਹਿੰਦੇ ਉਹ ਬੁਖਲਾ ਚੁੱਕੇ ਨੇ, ਉਹ ਚਾਹੁੰਦੇ ਨੇ ਅਸੀਂ ਕਿਸੇ ਤਰੀਕੇ ਵੀ ਵੀ ਆਪ ਪਾਰਟੀ ਨੂੰ ਸਾਈਡ ਕਰੀਏ, ਬਦਨਾਮ ਕਰੀਏ।
ਦੇਖੋ ਸੋਢੀ ਸਾਹਿਬ, ਸਰਕਾਰ ਕਿਸੇ ਦੀ ਵੀ ਹੋਵੇ, ਲੋਕਾਂ ਦੇ ਪ੍ਰਤੀ ਆਉਣੀ ਚਾਹੀਦੀ ਹੈ ਜੀ, ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਆ, ਚਾਹੇ ਬੀਜੇਪੀ ਦੀ ਸਰਕਾਰ ਆ, ਕਾਂਗਰਸ ਸਰਕਾਰ ਆ, ਅਕਾਲੀਆਂ ਦੀ ਸਰਕਾਰ ਆ।
ਜੀ
ਸਰਕਾਰ ਦਾ ਇਹ ਮਾਇਨੇ ਇਹ ਨਹੀਂ ਹੋਣਾ ਰੱਖਦਾ ਵੀ ਕਿਹੜੀ ਪਾਰਟੀ ਦੀ ਹੈ। ਸਰਕਾਰ ਦਾ ਮਾਇਨੇ ਇਹ ਨਾ ਮਾਇਨੇ ਇਹ ਰੱਖਦਾ ਹੋਣਾ ਵੀ ਕਿਆ ਸਰਕਾਰ ਲੋਕਾਂ ਦੇ ਪ੍ਰਤੀ ਕੰਮ ਕਰ ਰਹੀ ਆ, ਕਿਆ ਸਰਕਾਰ ਜਿਹੜੀ ਸਰਕਾਰ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕਿਤੇ ਨਾ ਕਿਤੇ ਉਹਨਾਂ ਦੀ ਸੁਣਵਾਈ ਸੁਣਵਾਈ ਹੋ ਰਹੀ ਆ, ਮਿਸਬਿਹੇਵੀਅਰ ਤਾਂ ਨਹੀਂ ਹੋ ਰਿਹਾ, ਕਿਸੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ, ਭ੍ਰਿਸ਼ਟਾਚਾਰੀ ਤਾਂ ਨਹੀਂ ਹੋ ਰਹੀ। ਕਿਸੇ ਵੀ ਡਿਪਾਰਟਮੈਂਟ 'ਚ ਚਲੇ ਜਾਓ ਤੁਸੀਂ, ਪਟਵਾ ਪਟਵਾਰਖਾਨੇ 'ਚ ਚਲੇ ਜਾਓ, ਚਾਹੇ ਕਿਸੇ ਹੋਰ 'ਚ ਚਲੇ ਜਾਓ, ਸਰਕਾਰੀ ਕਿਸੇ ਵੀ ਡਿਪਾਰਟਮੈਂਟ 'ਚ ਚਲੇ ਜਾਓ, ਕਿਆ ਉੱਥੇ ਕਰਪਸ਼ਨ ਖਤਮ ਹੋ ਗਈ, ਕਿਆ ਉੱਥੇ ਜਿਹੜੀ ਲੈਂਗੁਏਜ ਵਰਤੀ ਜਾਂਦੀ ਆ ਜਾਂ ਧੱਕੇਸ਼ਾਹੀ ਉਹ ਵਰਤ ਹੋ ਗਈ। ਜਦ ਤੱਕ ਇਹਨਾਂ ਚੀਜ਼ਾਂ ਤੇ ਗਰਾਊਂਡ ਜ਼ੀਰੋ ਤੇ ਆ ਕੇ ਇਹ ਸੁਧਾਰ ਨਹੀਂ ਹੁੰਦਾ ਜਾਂ ਗਰਾਊਂਡ ਜ਼ੀਰੋ ਤੇ ਆ ਕੇ ਸਰਕਾਰਾਂ ਇਸ ਚੀਜ਼ ਦਾ ਸੁਧਾਰ ਕਰਨ ਦੀ ਕੋਸ਼ਿਸ਼ ਨਹੀਂ ਕਰਨਗੀਆਂ, ਉਨੀ ਦੇਰ ਸਰਕਾਰ ਹਮੇਸ਼ਾ ਹੀ ਡੰਡਾ ਤੰਤਰ ਦੀ ਸਰਕਾਰ ਮੰਨੀ ਜਾਊਗੀ, ਕਿਉਂਕਿ ਲੋਕਤੰਤਰ ਦੇ ਵਿੱਚ ਰਹਿਣਾ, ਸੰਵਿਧਾਨ ਦੇ ਵਿੱਚ ਰਹਿਣਾ ਸਭ ਤੋਂ ਵੱਡਾ ਜਿਹੜਾ ਸਾਡਾ ਫਰਜ਼ ਤੇ ਸਾਡਾ ਜਿਹੜਾ ਕਾਨੂੰਨੀ ਅਧਿਕਾਰ ਹੁੰਦਾ ਹੈ ਜੀ।
ਦੇਖੋ, ਜੋ ਘਟਨਾ ਬੀਤੀ ਰਾਤ ਅਮਨ ਅਰੋੜਾ ਨਾਲ ਹੋਈ ਹੈ, ਉਹਦੇ ਲਾਲਜੀਤ ਭੁੱਲਰ ਵੀ ਸੀ, ਅਮਨ ਸ਼ੇਖ ਸ਼ੈਰੀ ਕਲਸੀ ਵੀ ਸੀਗੇ ਉੱਥੇ ਮੌਜੂਦ, ਯਾਨੀ ਕਿ ਪੰਜ ਮੰਤਰੀ ਸੀਗੇ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ। ਚਲੋ ਹਾਲਾਂਕਿ ਕੋਈ ਪੁਲਿਸ ਵੱਲੋਂ ਹਾਂ ਧਮਕੀਆਂ ਦਿੱਤੀਆਂ ਗਈਆਂ ਡਾਂਗਾ ਮਾਰਨ ਦੀਆਂ, ਪਰ ਕੋਈ ਸੱਟ ਵੱਟ ਨਹੀਂ ਵੱਜੀ। ਹਾਂ, ਜੋ ਲੇਟੈਸਟ ਅਪਡੇਟ ਹੈ ਵੀ ਪੱਤਰਕਾਰ ਕਈ ਥੋੜੇ ਜ਼ਖਮੀ ਹੋਏ ਨੇ, ਉਹ ਅਜੇ ਸਾਹਮਣੇ ਨਹੀਂ ਆਏ ਮੀਡੀਆ ਸਾਹਮਣੇ, ਉਹ ਵੀ ਅਸੀਂ ਲੈ ਕੇ ਆਵਾਂਗੇ ਜਲਦੀ। ਪਰ ਕੱਲ ਨੂੰ ਜੇਕਰ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਜਾਂ ਪੰਜਾਬ ਦੇ ਵਿੱਚ ਕੋਈ ਬੀਜੇਪੀ ਦਾ ਆਗੂ ਆਂਦਾ, ਤਾਂ ਫਿਰ ਦੇਖੋ ਆਪ ਪਾਰਟੀ ਸਰਕਾਰ ਹੈ, ਇਹ ਗਲਤ ਮੈਸੇਜ ਆਂਦਾ। ਕੱਲ ਨੂੰ ਫਿਰ ਇਹ ਵੀ ਕੋਈ ਐਕਸ਼ਨ ਲੈ ਸਕਦੇ ਨੇ, ਕੱਲ ਨੂੰ ਪੰਜਾਬ ਪੁਲਿਸ ਵੀ ਦਿੱਲੀ ਪੁਲਿਸ ਤੋਂ ਐਕਸ਼ਨ ਲੈ ਸਕਦੀ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ ਇਹ ਇਨਸਾਫ ਹੋਣਾ ਚਾਹੀਦਾ। ਇਸ ਤਾਂ ਕਹਿੰਦੇ ਵੀ ਇਦਾਂ ਦੀ ਬੇਇਨਸਾਫੀ ਕਿਉਂ ਹੁੰਦੀ ਹੈ? ਦੇਖੋ ਕੋਈ ਵੀ ਮੈਟਰ ਹੈ, ਕੋਈ ਵੀ ਕੁਝ ਵੀ ਹੈ, ਉਹਨੂੰ ਗਰਾਊਂਡ ਜ਼ੀਰੋ ਤੇ ਕਿਤੇ ਨਾ ਕਿਤੇ ਜਿਹਨੂੰ ਲੋਕਤੰਤਰ ਸੰਵਿਧਾਨ ਦੀ ਗੱਲ ਕਰਦੇ ਉਹਦੇ ਅੰਦਰ ਰਹਿ ਕੇ ਹੀ ਹੋਣਾ ਚਾਹੀਦਾ। ਦੇਖੋ ਅੱਜ ਮਾਰ ਕਟਾਈ ਹੋਈ ਹੈ, ਅੱਜ ਸੁਣਵਾਈ ਨਹੀਂ ਹੋ ਰਹੀ, ਤਾਂ ਇਹਦਾ ਕਾਰਨ ਕਿਆ? ਕਾਰਨ ਸਿਰਫ ਇਹੀ ਹੈ ਵੀ ਕਿਤੇ ਨਾ ਕਿਤੇ ਹਮੇਸ਼ਾ ਹੀ ਇਹ ਜਿਹੜਾ ਬੰਦਾ ਕਹਿੰਦਾ ਮੇਰੇ ਹੱਥ 'ਚ ਪਾਵਰ, ਮੈਂ ਉਹਦਾ ਮਿਸਯੂਜ਼ ਕਰਾਂ, ਇਹ ਪਾਵਰ ਦਾ ਮਿਸਯੂਜ਼ ਹੋਣਾ ਕਦੋਂ ਬੰਦ ਹੋਊਗਾ? ਕਦੋਂ ਇਹ ਸਰਕਾਰਾਂ ਜਾਂ ਇਹ ਜਿਹੜਾ ਡੰਡਾ ਤੰਤਰ ਹੈ ਕਿਤੇ ਨਾ ਕਿਤੇ ਇਹ ਚੀਜ਼ ਦੀ ਬੰਦ ਹੋਣ ਦੀ ਜਿਹੜੀ ਲੋਕਾਂ ਨੂੰ ਖਬਰ ਮਿਲੂਗੀ? ਸਾਨੂੰ ਨਹੀਂ ਜੀ ਲੱਗਦਾ ਵੀ ਇਨਸਾਫ ਮਿਲੂਗਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਹੈ, ਚੋਣਾਂ ਦਾ ਟਾਈਮ ਹੈ, ਵਿੱਚ ਅੱਜ ਗੱਲ ਮੀਡੀਆ ਦੇ ਵਿੱਚ ਆ ਗਈ, ਦੋ ਚਾਰ ਦਿਨ ਹੋ ਗਈ, ਉਹਦੇ ਬਾਅਦ ਕਿਤੇ ਨਾ ਕਿਤੇ ਫਿਰ ਇਸ ਚੀਜ਼ ਨੂੰ ਦਬਾ ਲਿਆ ਜਾਊਗਾ। ਲੇਕਿਨ ਜਦੋਂ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਉਹਨਾਂ ਦੀ ਤਹਿ ਹੋਣੀ ਚਾਹੀਦੀ ਹੈ, ਤਹਿ ਤੱਕ ਜਾਣਾ ਚਾਹੀਦਾ। ਜਿਹੜੇ ਬੰਦੇ ਨੇ ਗਲਤੀ ਕੀਤੀ ਹੈ, ਦਿੱਲੀ ਪੁਲਿਸ ਦੀ ਸਰਾਸਰ ਗਲਤੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ, ਡਾਂਗਾ ਭਰਾਉਣੀਆਂ, ਲੱਠ ਭਰਾਉਣ ਦੀ ਗੱਲ ਕਰਦੇ ਆ, ਉਹਨਾਂ ਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ? ਕਾਰਵਾਈ ਦਾ ਖਬਰ ਕਿਉਂ ਨਹੀਂ ਆਈ? ਹੁਣ ਤੱਕ ਕਾਰਵਾਈ ਹੋ ਕੇ ਉਹਨਾਂ ਲੋਕਾਂ ਨੂੰ ਘਰ ਬਿਠਾ ਕੇ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਕਾਨੂੰਨ ਦੀ ਪਾਲਣਾ ਦੀ ਲੋਕਾਂ ਨੂੰ ਸੰਦੇਸ਼ ਆਉਣਾ ਚਾਹੀਦਾ, ਜੋ ਹਾਲ ਤੱਕ ਨਹੀਂ ਆਇਆ, ਕਿਉਂਕਿ ਡੰਡਾ ਤੰਤਰ ਚੱਲ ਰਿਹਾ ਜੀ ਲੋਕਤੰਤਰ ਤੋਂ ਬਾਹਰ ਹੋ ਕੇ ਜੀ।
ਸ਼ਰਮਾ ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਖਬਰ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਜਿਹੜੇ ਵੱਡੇ ਵੱਡੇ ਪਲੇਟਫਾਰਮ ਨੇ, ਜਿਨ੍ਹਾਂ ਨੂੰ ਕਿ ਗੋਦੀ ਮੀਡੀਆ ਕਹਿੰਦਾ, ਕਿਸੇ ਵੀ ਚੈਨਲ ਤੇ ਖਬਰ ਨਸ਼ਰ ਨਹੀਂ ਕੀਤੀ ਗਈ ਹੈ, ਕਿਉਂਕਿ ਇਹ ਮੁੱਦਾ ਪੰਜਾਬ ਦਾ ਹੈ ਔਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਗੋਦੀ ਮੀਡੀਆ ਉੱਥੇ ਸਟੈਂਡ ਲੈਂਦਾ ਜਿੱਥੇ ਤਾਂ ਬੀਜੇਪੀ ਦਾ ਵਧੀਆ ਹੋਵੇ, ਜਿੱਥੇ ਬੀਜੇਪੀ ਦੇ ਖਿਲਾਫ ਕੋਈ ਗੱਲ ਹੋਵੇ ਉੱਥੇ ਕਦੇ ਗੋਦੀ ਮੀਡੀਆ ਸ਼ੋਅ ਹੀ ਨਹੀਂ ਹੁੰਦਾ। ਸਿਰਫ ਇਹ ਖਬਰ ਮੈਂ ਤਾਂ ਦੱਸ ਰਿਹਾ ਕਿ ਇਹ ਖਬਰ ਵੱਧ ਤੋਂ ਵੱਧ ਪਹੁੰਚਣੀ ਚਾਹੀਦੀ ਹੈ। ਇਹ ਇਕੱਲਾ ਅਮਨ ਅਰੋੜਾ ਦਾ ਮੁੱਦਾ ਨਹੀਂ ਹੈ, ਕੱਲ ਨੂੰ ਆਮ ਬੰਦੇ ਨੂੰ ਵੀ ਉੱਥੇ ਕੰਪਲੇਂਟ ਦਰਜ ਕਰਾਉਣੀ ਪੈ ਜਾ ਸਕਦੀ ਹੈ। ਤਾਂ ਜਿਹੜਾ ਤੁਗਲਕ ਰੋਡ ਤੇ ਥਾਣਾ ਹੈ, ਕੀ ਦਿੱਲੀ ਪੁਲਿਸ ਐਦਾਂ ਹੀ ਕਰਦੀ ਰਹੇਗੀ ਹਮੇਸ਼ਾ? ਦੇਖੋ, ਪੰਜਾਬ ਦੇ ਨਾਲ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਵਿਤਕਰਾ, ਇਹ ਤਾਂ ਹੁਣ ਸ਼ਰੇਆਮ ਹੀ ਹੋ ਗਿਆ ਨਾ, ਇਹ ਤਾਂ ਡੰਡੇ ਮਾਰਨਾ ਕੰਮ। ਦੇਖੋ, ਮੈਂ ਤਾਂ ਕਹਿ ਰਿਹਾ, ਪਹਿਲਾਂ ਸਾਡੀਆਂ ਹਰਿਆਣੇ ਦੀਆਂ ਧੀਆਂ ਬੈਠੀਆਂ ਰਹੀਆਂ ਉੱਥੇ, ਪਹਿਲਵਾਨ ਰੈਸਲਰ ਜਿਹੜੀਆਂ ਕਿ ਗੋਲਡ ਮੈਡਲ ਲੈ ਕੇ ਆਈਆਂ, ਉਹਨਾਂ ਦੀ ਕੁੱਟਮਾਰ ਸ਼ਰੇਆਮ ਹੋਈ। ਕੀ ਹੋਇਆ? ਕੋਈ ਕਾਰਵਾਈ ਨਹੀਂ ਹੋਈ। ਸੁਪਰੀਮ ਕੋਰਟ ਨੇ ਕਿਹਾ ਵੀ ਉਸ ਬੰਦੇ ਨੂੰ ਸਸਪੈਂਡ ਕਰੋ ਜਿਹੜਾ ਕਿ ਚੇਅਰਮੈਨ ਸੀ। ਉਹ ਬੰਦਾ ਅੱਜ ਵੀ ਉਸੇ ਪੋਸਟ ਤੇ ਬੈਠਾ ਹੈ। ਦੱਸੋ ਕਿਉਂ? ਕਿਉਂਕਿ ਉਹ ਅਮਿਤ ਸ਼ਾਹ ਦਾ ਰਿਸ਼ਤੇਦਾਰ ਹੈ। ਤਾਂ ਫਿਰ ਤੁਸੀਂ ਕੀ ਸੋਚਦੇ ਹੋ ਕਿ ਹਿੰਦੁਸਤਾਨ ਦੇ ਵੀ ਲੋਕਤੰਤਰ ਹੈਗਾ?
ਹਾਂ, ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਉਹ ਨਿਕਲ ਕੇ ਸਭ ਕੁਝ ਸਾਹਮਣੇ ਬਾਹਰ ਆ ਰਿਹਾ। ਦੇਖੋ, ਸੋਸ਼ਲ ਮੀਡੀਆ ਤੇ ਬੇਸ਼ੱਕ ਬੇਸ਼ੱਕ ਖਬਰ ਚੱਲਦੀ ਹੈ, ਲੇਕਿਨ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹੌਲੀ ਹੌਲੀ ਇਹ ਖਬਰ ਵੱਧਦੀ ਵੱਧਦੀ ਵੱਧ ਜੂਗੀ। ਲੇਕਿਨ ਖਬਰ ਵਧਣ ਤੋਂ ਬਾਅਦ ਵੀ ਜਾਂ ਖਬਰ ਉਹਨਾਂ ਤੱਕ ਪਹੁੰਚਣ ਤੋਂ ਬਾਅਦ ਵੀ ਕਿੰਨਾ ਕੁ ਐਕਸ਼ਨ ਹੋਊਗਾ, ਸਾਨੂੰ ਉਮੀਦ ਨਹੀਂ ਜੀ ਹੈ, ਕਿਉਂਕਿ ਹਮੇਸ਼ਾ ਹੀ ਜਦੋਂ ਵੀ ਕੋਈ ਮੁੱਦਾ ਉੱਠਦਾ, ਜਦੋਂ ਵੀ ਕੋਈ ਗੱਲ ਹੁੰਦੀ ਹੈ, ਉਹਦੀ ਜਿਹੜੀ ਸਟਾਰਟਿੰਗ ਉਹ ਜ਼ਰੂਰ ਦਿਖ ਜਾਂਦੀ ਹੈ। ਵਿੱਚ ਵਾਲੀਆਂ ਗੱਲਾਂ ਕਿਆ ਹੋ ਜਾਂਦੀਆਂ, ਕਿਆ ਇੱਕ ਪਾਰਟੀ ਨਾਲ ਕੰਪਰੋਮਾਈਜ਼ ਕਰ ਲਿਆ ਜਾਂਦਾ, ਕਿਆ ਉਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਾਵਰ ਦੇ ਜ਼ਰੀਏ ਪ੍ਰੈਸ਼ਰ ਪਾਇਆ ਜਾਂਦਾ। ਫਿਰ ਇਹ ਚੀਜ਼ਾਂ ਜਦੋਂ ਦੁਬਾਰੇ ਮੀਡੀਆ 'ਚ ਨਹੀਂ ਆਉਂਦੀਆਂ, ਫਿਰ ਮੀਡੀਆ ਵੀ ਕਿਆ ਕਰੂਗਾ ਜੀ? ਕਿਉਂਕਿ ਮੀਡੀਆ ਦੇ ਵਿੱਚ ਸਿਰਫ ਫਸਟ ਗੱਲ ਆਉਂਦੀ ਹੈ, ਸਟਾਰਟਿੰਗ ਆਉਂਦੀ ਹੈ, ਚਾਹੇ ਕਿਸੇ ਵੀ ਮੈਟਰ ਤੇ ਗੱਲ ਕਰ ਲਓ, ਬਾਕੀ ਕੇਸ ਦਾ ਕੁਝ ਨਹੀਂ ਪਤਾ ਲੱਗਦਾ। ਜੋ ਕਿ ਅਸੀਂ ਬਾਰ-ਬਾਰ ਚੈਨਲਾਂ ਤੇ ਕਹਿੰਦੇ ਹੁੰਦੇ ਹਾਂ, ਬਾਰ-ਬਾਰ ਅਸੀਂ ਅਪੀਲ ਕਰਦੇ ਹੁੰਦੇ ਵੀ ਆਪਣਾ ਸਹਿਯੋਗ ਦਿਆ ਕਰੋ, ਆਪਣੇ ਆਪਣੇ ਪੇਜ ਤੇ, ਆਪਣੇ ਆਪਣੇ ਚੈਨਲ ਤੇ ਆਪਣੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰੋ ਕਰੇ ਕਰੋ, ਜਿਹੜੀ ਕਿਤੇ ਨਾ ਕਿਤੇ ਲੋਕਾਂ ਦੇ ਪ੍ਰਤੀ ਹੁੰਦੀ ਹੈ, ਲੋਕਾਂ ਦੀ ਤਕਲੀਫ ਦੇ ਪ੍ਰਤੀ ਹੁੰਦੀ ਹੈ, ਚਾਹੇ ਉਹ ਪੰਜਾਬ ਦੀ ਖਬਰ ਹੈ, ਚਾਹੇ ਪੂਰੇ ਹਿੰਦੁਸਤਾਨ ਦੀ ਖਬਰ ਆ। ਅਗਰ ਕਿਤੇ ਦੀ ਵੀ ਸਰਕਾਰ ਕਿਤੇ ਵੀ ਧੱਕਾ ਕਰਦੀ ਆ, ਉਹ ਖਬਰ ਨੂੰ ਸੋਸ਼ਲ ਮੀਡੀਆ ਤੇ ਜ਼ਰੀਏ ਆਪਣੇ ਦੁਆਰਾ ਕਿਤੇ ਨਾ ਕਿਤੇ, ਅੱਜ ਬਹੁਤ ਪਲੇਟਫਾਰਮ ਬਣੇ ਹੋਏ ਬਣੇ ਹੋਏ ਆ, ਛੋਟੇ ਪਲੇਟਫਾਰਮਾਂ ਤੋਂ ਕਿਤੇ ਨਾ ਕਿਤੇ ਬੜੇ ਪਲੇਟਫਾਰਮ ਤੇ ਵੀ ਚਲੇ ਜਾਂਦੀ ਹੈ। ਅਗਰ ਗੋਦੀ ਮੀਡੀਆ ਕੁਛ ਕੁ ਚੈਨਲ ਹੋਣਗੇ ਕੋਈ ਗੱਲ ਨਹੀਂ, ਬਾਕੀ ਜਿਹੜੇ ਦੂਜੇ ਚੈਨਲ ਆ ਬੜੇ, ਉਹ ਵੀ ਕਿਤੇ ਨਾ ਕਿਤੇ ਖਬਰ ਨੂੰ ਚਲਾਉਣਾ ਚਾਹੀਦਾ ਸੀ। ਹੁਣ ਤੱਕ ਕਿਉਂ ਨਹੀਂ ਚੱਲੀ, ਇਹ ਵੀ ਕਿਤੇ ਨਾ ਕਿਤੇ ਸਵਾਲ ਖੜਾ ਹੁੰਦਾ ਜੀ।
ਔਰ ਦੇਖੋ, ਛੱਡੋ ਗੋਦੀ ਮੀਡੀਆ ਨੂੰ, ਸਭ ਤੋਂ ਵੱਡੀ ਗੱਲ ਹੈ ਕਿ ਅਮਨ ਅਰੋੜਾ ਸਾਡੇ ਸੀਐਮ ਪੰਜਾਬ ਦੇ ਭਗਵੰਤ ਮਾਨ ਦੇ ਬਹੁਤ ਚਹੇਤੇ ਮੰਨੇ ਜਾਂਦੇ ਨੇ। ਹਲੇ ਹੁਣ ਤੱਕ ਯਾਨੀ ਕਿ ਅਠਾਰਾਂ ਉੱਨੀ ਵੀਹ ਘੰਟੇ ਬੀਤ ਚੁੱਕੇ ਨੇ, ਸੀਐਮ ਭਗਵੰਤ ਮਾਨ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਹਾਂ, ਮੈਂ ਮੰਨਦਾ ਵੀ ਅੱਜ ਸਵੇਰੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਪ੍ਰਤੀਕਿਰਿਆ ਆ ਚੁੱਕੀ ਹੈ, ਪਰ ਸੀਐਮ ਭਗਵੰਤ ਮਾਨ ਜਿਹੜੇ ਪੰਜਾਬ ਦੇ ਨੇ, ਕਿਉਂਕਿ ਪੱਤਰਕਾਰ ਪੰਜਾਬ ਦੇ ਨੇ, ਕੈਬਨਿਟ ਮੰਤਰੀ ਸਾਰੇ ਉੱਥੇ ਪੰਜਾਬ ਦੇ ਸੀ, ਉਹਨਾਂ ਵੱਲੋਂ ਹਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ। ਇਹ ਕਿਉਂ? ਇਹ ਵੀ ਬਹੁਤ ਵੱਡੀ ਇੱਕ ਸੋਚ ਦਾ ਵਿਸ਼ੇ ਹੈ ਸ਼ਰਮਾ ਜੀ।
ਬਿਲਕੁਲ ਆਉਣੀ ਚਾਹੀਦੀ ਹੈ ਜੀ, ਕਿ ਜਿਹੜੇ ਕੰਮਾਂ 'ਚ ਦੇਰ ਕਿਉਂ ਹੋ ਰਹੀ ਹੈ? ਜਦੋਂ ਇੱਕ ਦਿਖ ਰਿਹਾ ਵੀ ਕੈਬਨਿਟ ਮੰਤਰੀਆਂ ਦੇ ਨਾਲ ਹੀ ਕੁਝ ਹੋ ਰਿਹਾ, ਫਿਰ ਆਮ ਲੋਕ ਕੀ ਕਰਨਗੇ ਜੀ? ਆਮ ਪਬਲਿਕ ਦਾ ਕੀ ਹੋਊਗਾ ਜੀ? ਮਾਨ ਸਾਹਿਬ ਨੂੰ ਜਾਂ ਜਿਹੜੇ ਜਿਹੜੇ ਵੀ ਸੰਬੰਧਿਤ ਡਿਪਾਰਟਮੈਂਟ ਆ, ਵਿਭਾਗ ਆ ਜੁੜੇ ਹੋਏ ਆ, ਜਿਨ੍ਹਾਂ ਨੇ ਕਾਰਵਾਈ ਕਰਨੀ ਹੁੰਦੀ ਹੈ, ਕਰਾਉਣੀ ਹੁੰਦੀ ਹੈ, ਉਹਨਾਂ ਦਾ ਕੋਈ ਨਾ ਕੋਈ ਬਿਆਨਬਾਜ਼ੀ ਆਉਣੀ ਚਾਹੀਦੀ ਸੀ। ਜੋ ਵੀ ਹੋਇਆ ਬਹੁਤ ਗਲਤ ਹੋਇਆ, ਹੋਣਾ ਨਹੀਂ ਚਾਹੀਦਾ ਸੀ। ਇਹਦਾ ਕਿਤੇ ਨਾ ਕਿਤੇ ਤਹਿ ਤੱਕ ਗਰਾਊਂਡ ਜ਼ੀਰੋ ਤੇ ਜਾ ਕੇ ਇਸ ਚੀਜ਼ ਦਾ ਨਿਪਟਾਰਾ ਹੋਣਾ ਚਾਹੀਦਾ। ਇਸ ਚੀਜ਼ ਦਾ ਕਿ ਜਿਹੜੇ ਲੋਕਾਂ ਨਾਲ ਵੀ ਇਹ ਧੱਕੇਸ਼ਾਹੀਆਂ ਹੋ ਰਹੀਆਂ, ਕਿਤੇ ਨਾ ਕਿਤੇ ਬੰਦ ਹੋਣੀਆਂ ਚਾਹੀਦੀਆਂ ਜੀ।
ਕਿਉਂਕਿ ਸ਼ਰਮਾ ਜੀ ਦੇਖੋ ਨਾ, ਫਿਰ ਆਪਾਂ ਉੱਥੇ ਹੀ ਆ ਜਾਂਦੇ ਆ ਕਿ ਉਹ ਉਹ ਕੁਝ ਗਲਤ ਨਹੀਂ ਕਰ ਰਹੇ ਸੀ, ਪੱਤਰਕਾਰਾਂ ਦੇ ਵੱਲੋਂ ਸਿਰਫ ਇੱਕ ਆਪਣਾ ਕੰਮ ਕੀਤਾ ਜਾ ਰਿਹਾ ਸੀ। ਹਾਂ, ਜਿਹੜੇ ਬੰਦੇ ਆਏ ਬੀਜੇਪੀ ਦੇ, ਉਹਨਾਂ ਨੇ ਸਾਫ਼ ਕਿਹਾ ਵੀ ਉਹਨਾਂ ਨੂੰ ਛੱਡ ਦਿੱਤਾ ਗਿਆ, ਥਾਣੇ ਵਿੱਚ ਬਿਠਾਇਆ ਵੀ ਨਹੀਂ ਗਿਆ। ਇਹਨਾਂ ਨੂੰ ਲਗਾਤਾਰ ਯਾਨੀ ਪੰਜ ਘੰਟੇ ਬਿਠਾਇਆ ਗਿਆ। ਜਦੋਂ ਅਮਨ ਅਰੋੜਾ ਨੂੰ ਪਤਾ ਲੱਗਾ, ਉਹ ਛੁਡਾਉਣ ਗਏ ਆਪਣੇ ਵਰਕਰਾਂ, ਉਹ ਮੰਤਰੀਆਂ ਨਾਲ ਗਏ, ਉੱਥੇ ਉਹਨਾਂ ਨੂੰ ਇੰਨੀ ਬਦਤਮੀਜ਼ੀ ਨਾਲ ਬੋਲਿਆ ਗਿਆ, ਅਸੀਂ ਨਹੀਂ ਚਾਹੁੰਦੇ ਕਿ ਉਹ ਪੰਜਾਬ ਦੇ ਉਹ ਸਾਡੇ ਕੈਬਨਿਟ ਮੰਤਰੀ ਨੇ। ਤਾਂ ਇਸ ਤੋਂ ਇੱਕ ਬਹੁਤ ਗਲਤ ਮੈਸੇਜ ਆਉਂਦਾ ਕਿ ਉਹ ਚੋਣ ਹੈ ਕਿ ਕੱਲ੍ਹ ਨੂੰ ਪੰਜਾਬ ਦਾ ਮਾਹੌਲ ਵੀ ਵਿਗੜ ਸਕਦਾ ਹੈ।
ਬਿਲਕੁਲ ਵਿਗੜ ਸਕਦਾ ਜੀ, ਬਿਲਕੁਲ ਵਿਗੜ ਸਕਦਾ, ਲੇਕਿਨ ਵਿਗਾੜਨਾ ਨਹੀਂ ਜੀ ਹੈ। ਵਿਗਾੜਨਾ ਕਿਉਂ ਨਹੀਂ ਜੀ ਹੈ? ਕਿਉਂਕਿ ਫਿਰ ਇੱਕ ਮੂਰਖ ਹੁੰਦਾ, ਸਾਹਮਣੇ ਵਾਲਾ ਮੂਰਖ ਨਹੀਂ ਬਣਨਾ ਚਾਹੀਦਾ। ਕਿਤੇ ਨਾ ਕਿਤੇ ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ। ਕਾਨੂੰਨ ਵੀ ਕਿਆ ਕਰੂੰਗੇ, ਕਾਨੂੰਨ ਵੀ ਇਹਨਾਂ ਦੇ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਨਾ ਸੈਂਟਰ ਦੀ ਸਰਕਾਰ ਆ, ਕਾਨੂੰਨ ਵੀ ਆਪਣੇ ਬਣਾਉਂਦੀ ਹੈ, ਆਪਣੇ ਲਾਗੂ ਕਰ ਦਿੰਦੀ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਤੀਜੀ ਵਾਰ ਸਰਕਾਰ ਬਣੀ ਹੈ ਜਾਂ ਕਿਹੜੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਵੀ ਮੋਦੀ ਸਰਕਾਰ ਦੇ ਵਿੱਚ, ਮੋਦੀ ਰਾਜ ਦੇ ਵਿੱਚ, ਹਾਂ ਠੀਕ ਹੈ, ਬਹੁਤ ਲੋਕ ਕਹਿੰਦੇ ਆ ਇਹ ਕਰਿਆ ਉਹ ਕਰਿਆ, ਪਤਾ ਨਹੀਂ ਕਿੱਥੇ ਕਰਿਆ ਕਿਆ ਨਹੀਂ ਕਰਿਆ, ਲੇਕਿਨ ਅਸੀਂ ਤਾਂ ਹਮੇਸ਼ਾ ਹੀ ਨੈਗੇਟਿਵਿਟੀ ਦੇਖੀ, ਹਮੇਸ਼ਾ ਹੀ ਲੋਕਾਂ ਨਾਲ ਧੱਕਾ ਹੁੰਦਾ ਦੇਖਿਆ। ਠੀਕ ਹੈ, ਕੁਝ ਕੁ ਸੂਬੇ ਹੋਣਗੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਹੋਣਗੀਆਂ, ਉਹ ਲੋਕ ਖੁਸ਼ ਹੋਣਗੇ, ਉਹ ਲੋਕ ਕਹਿੰਦੇ ਹੋਣਗੇ, ਲੇਕਿਨ ਆਮ ਤੌਰ ਤੇ ਜੇ ਪੰਜਾਬ ਨਾਲ ਦੇਖੀਏ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਸਰਕਾਰ ਕਰਦੀ ਆ ਰਹੀ ਹੈ। ਹਾਲਾਂਕਿ ਭੁੱਲ ਗਈ, ਮੈਂ ਬਹੁਤ ਵਾਰ ਜਿਹੜਾ ਯਾਦ ਕਰਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਪੰਜਾਬ ਚੋਂ ਕੁਰਬਾਨੀਆਂ ਹੋਈਆਂ, ਜੇ ਪੰਜਾਬ ਦੇ ਉਹ ਸ਼ੇਰ ਫਾਂਸੀਆਂ ਤੇ ਨਾ ਚੜ੍ਹਦੇ, ਸੰਵਿਧਾਨ ਨਾ ਬਣਦਾ, ਲੋਕਤੰਤਰ ਨਾ ਹੁੰਦਾ, ਤੁਹਾਡੀਆਂ ਕੁਰਸੀਆਂ ਨਾ ਹੁੰਦੀਆਂ। ਉਹਨਾਂ ਨੂੰ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ। ਤੁਸੀਂ ਉਹਨਾਂ ਨੂੰ ਪਸਾਰ ਕੇ ਪੈਰਾਂ 'ਚ ਲਤਾੜ ਕੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕ ਕੇ ਆਪਣਾ ਢਿੱਡ ਚਲਾ ਰਹੇ ਹੋ।
ਕਿਉਂਕਿ ਸ਼ਰਮਾ ਜੀ, ਅੱਜ ਤੋਂ ਕੁਝ ਸਾਲ ਪਹਿਲਾਂ, ਮੈਂ ਕਹਿਣਾ ਚਾਹੁੰਦਾ, ਮਾਫੀ ਚਾਹੁੰਦਾ, ਕੁਝ ਸਾਲ ਪਹਿਲਾਂ ਅਜਿਹਾ ਮਾਹੌਲ ਬਣਿਆ ਸੀ ਦਿੱਲੀ ਸਰਕਾਰਾਂ ਵੱਲੋਂ, ਤਾਂ ਜਿਹੜੇ ਅੱਜ ਬੰਦੀ ਸਿੰਘ ਬੰਦ ਹੈ ਉਹ ਉਸ ਦਾ ਕਾਰਨ ਰਹੇ ਨੇ। ਅਸੀਂ ਨਹੀਂ ਚਾਹੁੰਦੇ, ਤੁਸੀਂ ਸਹੀ ਕਿਹਾ, ਅਸੀਂ ਚਾਹੁੰਦੇ ਮਾਹੌਲ ਖਰਾਬ ਹੋਵੇ, ਪਰ ਜੋ ਹਰਕਤਾਂ ਇਸ ਸਮੇਂ ਭਾਜਪਾ ਸਰਕਾਰ ਵੱਲੋਂ ਹੋ ਰਹੀਆਂ, ਅਸੀਂ ਇਹ ਨਹੀਂ ਕਹਿੰਦੇ ਅਸੀਂ ਆਪ ਪਾਰਟੀ ਸਮਰਥਕ ਨਹੀਂ ਹੈਗੇ, ਪਰ ਕੋਈ ਵੀ ਪਾਰਟੀ ਹੋਵੇ, ਕਾਂਗਰਸ ਨਾਲ ਵੀ ਪਿੱਛੇ ਬਦਸਲੂਕੀ ਕੀਤੀ ਗਈ ਹੈ, ਪਰ ਇਹਦਾ ਯਾਨੀ ਕਿ ਨਿਚੋੜ ਨਿਕਲਣਾ ਚਾਹੀਦਾ ਇੱਕ। ਅਸੀਂ ਇਹ ਕਹਿੰਦੇ ਹਾਂ, ਦੇਖੋ ਮੋਦੀ ਸਾਹਿਬ ਸਾਡੇ ਪੀਐਮ ਨੇ, ਜਿਹੜਾ ਦੇਸ਼ ਦਾ ਰਾਖਾ ਹੁੰਦਾ ਨਾ ਉਹ ਸਾਰਿਆਂ ਬਾਰੇ ਸੋਚਦਾ, ਪਰ ਇਹ ਤਾਂ ਸਿਰਫ ਆਪਣੇ ਬਾਰੇ ਸੋਚਦੇ ਨੇ। ਤੁਸੀਂ ਕਿਹਾ ਤੀਜੀ ਵਾਰ ਸਰਕਾਰ ਕਿੱਦਾਂ ਬਣ ਗਈ, ਉਹ ਬੜੇ ਵੱਡੇ ਸਵਾਲ ਉੱਠ ਗਏ। ਈਵੀਐਮ ਮਸ਼ੀਨਾਂ ਕਿੰਨੀਆਂ ਟੁੱਟੀਆਂ ਦਿਖਾਈਆਂ ਗਈਆਂ, ਵੋਟਾਂ ਗਲਤ ਜਾਲੀ ਪੈਂਦੀ ਦਿਖਾਈਆਂ, ਬੀਜੇਪੀ ਦੇ ਲੀਡਰਾਂ ਦੇ ਘਰੋਂ ਕਿੰਨੇ ਕਿੰਨੇ ਨੋਟਾਂ ਦੇ ਬੈਗ ਨਿਕਲੇ, ਮੀਡੀਆ ਨਸ਼ਰ ਕੀਤੇ, ਕੁਛ ਨਹੀਂ ਹੋਇਆ। ਤਾਂ ਫਿਰ ਆਖਿਰਕਾਰ ਗੱਲ ਉੱਥੇ ਆਉਂਦੀ ਹੈ ਕਿ ਲੋਕਤੰਤਰ ਹੈ ਨਹੀਂ, ਤਾਂ ਫਿਰ ਲੋਕ ਬਾਗੀ ਹੁੰਦੇ ਨੇ। ਜਦੋਂ ਲੋਕ ਬਾਗ, ਜਦੋਂ ਪ੍ਰਜਾ ਬਾਗੀ ਹੁੰਦੀ ਹੈ ਨਾ ਸ਼ਰਮਾ ਜੀ, ਫਿਰ ਸਰਕਾਰਾਂ ਬਹੁਤ ਕੁਝ, ਦੇਸ਼ ਬਹੁਤ ਨੀਚੇ ਆ ਜਾਂਦਾ ਹੈ।
ਹਾਂ, ਬਿਲਕੁਲ ਬਿਲਕੁਲ ਹੋ ਜਾਂਦਾ, ਲੇਕਿਨ ਕਮਜ਼ੋਰੀ ਕਿੱਥੇ ਹੁੰਦੀ ਹੈ ਸੋਢੀ ਸਾਹਿਬ? ਠੀਕ ਹੈ, ਆਪਾਂ ਅੱਜ ਸੂਬੇ ਦੀ ਪੰਜਾਬ ਦੀ ਗੱਲ ਕਰਦੇ ਹਾਂ ਜੀ, ਕਿਹੜੀ ਪੰਜਾਬ ਚੋਂ ਹੀ ਕਿਹੜੀ ਪਾਰਟੀ ਦਾ ਬਿਆਨ ਆਇਆ, ਪੰਜਾਬ ਚੋਂ ਕਿਹੜੇ ਦੂਜੀ ਐਂਟੀ ਪਾਰਟੀ ਦੇ ਬੰਦੇ ਦਾ ਬਿਆਨ ਆ ਗਿਆ, ਪ੍ਰਧਾਨ ਦਾ ਬਿਆਨ ਆ ਗਿਆ ਵੀ ਇਹ ਧੱਕਾ ਹੋਇਆ ਜੀ।
ਜੀ
ਪਤਾ ਹੈ ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦੇ ਨਾਲ ਹੋਇਆ, ਆਮ ਆਦਮੀ ਭੁਗਤੂਗੀ, ਕਾਂਗਰਸੀਆਂ ਨਾਲ ਹੋਇਆ ਕਾਂਗਰਸੀ ਭੁਗਤਣਗੇ, ਅਕਾਲੀਆਂ ਨਾਲ ਹੋਇਆ ਅਕਾਲੀ ਦਲ ਭੁਗਤਣਗੇ। ਐਦਾਂ ਨਹੀਂ ਹੋਣਾ ਚਾਹੀਦਾ। ਠੀਕ ਹੈ, ਪੰਜਾਬ ਤੇ ਭੀੜ ਪਈ ਹੈ, ਤਾਂ ਬਾਕੀ ਵਿਰੋਧੀ ਪਾਰਟੀਆਂ ਨੂੰ ਵੀ ਜਾਂ ਦੂਜਿਆਂ ਨੂੰ ਵੀ ਇਕੱਠੇ ਹੋ ਕੇ ਨਾਲ ਇਸ ਚੀਜ਼ 'ਚ ਸਹਿਯੋਗ ਕਰਨਾ ਚਾਹੀਦਾ, ਜੋ ਦਿੱਲੀ ਸੈਂਟਰ ਸਰਕਾਰ ਧੱਕਾ ਨਾ ਕਰੇ। ਦਿੱਲੀ ਸੈਂਟਰ ਸਰਕਾਰ ਨੂੰ ਵੀ ਪਤਾ ਵੀ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਤਾਂ ਬਣਦੀ ਨਹੀਂ ਆਪਸ ਦੇ ਵਿੱਚ, ਤੇਰੀ ਮੇਰੀ 'ਚ ਲੱਗੇ ਹੋਏ ਆ। ਕਿਤੇ ਨਾ ਕਿਤੇ ਏਕਾ ਦਿਖਾਉਣਾ, ਜਿਵੇਂ ਅਸੀਂ ਕਿਸਾਨ ਮੋਰਚੇ ਦੀ ਗੱਲ ਕਰਦੇ ਨੇ, ਉੱਥੇ ਏਕੇ ਦੀ ਕਮੀ ਆ, ਏਕੇ ਦੀ ਘਾਟ ਆ।
ਇੱਥੇ ਵੀ ਪੰਜਾਬ ਦੇ ਵਿੱਚ ਜਿਹੜੀ ਰਾਜਨੀਤਿਕ ਪਾਰਟੀ ਉਹਨਾਂ ਦੀ ਏਕੇ ਦੀ ਘਾਟ ਆ। ਹਾਂ ਠੀਕ ਆ, ਪਾਰਟੀ ਬਣੀ ਹੋਈ ਆ, ਇੱਕ ਪਾਰਟੀ ਦੀ ਸਰਕਾਰ ਹੁੰਦੀ ਹੈ, ਜਿਹਦੇ ਹੱਥ 'ਚ ਸੱਤਾ ਆ ਗਈ ਉਹਨੂੰ ਚਾਬੀ ਦੇ ਦਿਓ, ਲੇਕਿਨ ਚਾਬੀ ਦੇਣ ਤੋਂ ਪਹਿਲਾਂ ਲੜਾਈਆਂ ਝਗੜੇ, ਕਿਤੇ ਨਾ ਕਿਤੇ ਮੇਰੀ ਕੁਰਸੀ ਹੋਣੀ ਚਾਹੀਦੀ ਹੈ, ਵੋਟਾਂ ਖਰੀਦੋ ਫਰੋਖਤ, ਪਤਾ ਨਹੀਂ ਕਿਆ ਕਿਆ ਹੁੰਦਾ। ਬਣਾ ਕੇ ਰੱਖੋ, ਠੀਕ ਆ, ਰਾਜਨੀਤੀ ਦੇ ਵਿੱਚ ਰਹਿਣਾ ਅਸੀਂ, ਉਹਦਾ ਵੀ ਕੋਈ ਸਿਸਟਮ ਹੁੰਦਾ, ਲੇਕਿਨ ਸਿਸਟਮ ਭੁੱਲ ਜਾਂਦੇ ਆ। ਇਸੀ ਕਰਕੇ ਜਿਹੜੀ ਸੈਂਟਰ ਸਰਕਾਰ ਆ ਉਹ ਵਾਰ-ਵਾਰ ਫਾਇਦਾ ਲੈਂਦੀ ਆ, ਚਾਹੇ ਉਹ ਕਿਸਾਨ ਦੇ ਮੁੱਦੇ ਤੇ ਬੋਲੋ, ਚਾਹੇ ਤੁਸੀਂ ਇਹ ਰਾਜਨੀਤਿਕ ਮੁੱਦੇ ਤੇ ਬੋਲੋ ਜੀ।
ਜੀ। ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਆਪਣੀ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਤੇ ਜੋ ਕੱਲ ਰਾਤੀ ਬੀਤੀ ਘਟਨਾ ਹੋਈ, ਬਹੁਤ ਮੰਦਭਾਗੀ ਘਟਨਾ ਕਹਿ ਕਹਿ ਸਕਦੇ ਹਾਂ ਆਪ ਪਾਰਟੀ ਦੇ ਕੈਬਨਿਟ ਮੰਤਰੀਆਂ ਲਈ। ਪੱਤਰਕਾਰ ਜਿਹੜੇ ਪੰਜਾਬ ਦੇ ਸੀ ਉੱਥੇ, ਉਹਨਾਂ ਨੂੰ ਕਈ ਘੰਟੇ ਉੱਥੇ ਥਾਣੇ ਵਿੱਚ, ਤੁਗਲਕ ਰੋਡ ਥਾਣੇ ਵਿੱਚ ਬਿਠਾ ਕੇ ਰੱਖਿਆ ਗਿਆ। ਹਾਲਾਂਕਿ ਇੱਕ ਖਬਰ ਇਹ ਵੀ ਆ ਰਹੀ ਹੈ ਸਾਹਮਣੇ ਕਿ ਪੱਤਰਕਾਰ ਨਾਲ ਕਾਫੀ ਬਦਤਮੀਜ਼ੀ ਕੀਤੀ ਗਈ ਹੈ। ਸਿਰਫ ਉਹਨਾਂ ਦੇ ਵੱਲੋਂ ਕੀ ਕੀਤਾ ਗਿਆ ਸੀ ਕਿ ਕਿੱਥੇ ਭਾਜਪਾ ਦੇ ਵਰਕਰਾਂ ਦੇ ਵੱਲੋਂ ਸ਼ਰਾਬ ਅਤੇ ਪੈਸੇ ਵੰਡੇ ਜਾ ਰਹੇ ਸੀ। ਜਦੋਂ ਪੱਤਰਕਾਰ ਉਹ ਕਵਰ ਕਰ ਰਹੇ ਸੀ ਤੇ ਵਰਕਰ, ਤਾਂ ਉਹਨਾਂ ਨੂੰ ਰੋਕ ਲਿਆ ਗਿਆ, ਥਾਣੇ ਲਿਆਇਆ ਗਿਆ। ਥਾਣੇ ਲਿਆ ਕੇ ਬੀਜੇਪੀ ਨੂੰ ਪੁਲਿਸ ਨੇ ਛੱਡ ਦਿੱਤਾ ਅਤੇ ਜਦੋਂ ਪੱਤਰਕਾਰ ਅਤੇ ਜਿਹੜੇ ਆਪ ਪਾਰਟੀ ਦੇ ਵਰਕਰ ਜਿਨ੍ਹਾਂ ਨੇ ਖਬਰ ਦਿੱਤੀ ਸੀ, ਉਹਨਾਂ ਨੂੰ ਹੀ ਉੱਥੇ ਬਿਠਾ ਲਿਆ ਗਿਆ। ਪਰ ਜਦੋਂ ਅਮਨ ਅਰੋੜਾ ਨੂੰ ਪਤਾ ਲੱਗਿਆ ਤਾਂ ਉਹ ਲਾਲਜੀਤ ਭੁੱਲਰ, ਸ਼ੈਰੀ ਕਲਸੀ ਤੇ ਤਿੰਨ ਚਾਰ ਮੰਤਰੀ ਇਕੱਠੇ ਹੋ ਕੇ ਜਾਂਦੇ ਨੇ ਤੇ ਦਿੱਲੀ ਪੁਲਿਸ ਹੱਦ ਹੀ ਕਰਤੀ, ਉਹਨੂੰ ਅੰਦਰ ਹੀ ਵੜ ਦਿੱਤਾ ਗਿਆ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਤੂੰ ਕੈਬਨਿਟ ਮੰਤਰੀ ਹੋਏਗਾ ਪੰਜਾਬ, ਵਕੀਲ ਹੋਏਗਾ ਆਪਣੀ ਅਦਾਲਤ 'ਚ, ਇਹ ਦਿੱਲੀ ਪੁਲਿਸ ਹੈ, ਉਰੇ ਪੈਂਦੀਆਂ ਲਾਠਾਂ, ਲਾਠਾਂ ਦਾ ਮਤਲਬ ਡਾਂਗਾ ਪੈਂਦੀਆਂ ਉਰੇ। ਤਾਂ ਉਹਨਾਂ ਨੂੰ ਵੀ ਮਜਬੂਰੀ ਵਾਪਸ ਆਉਣਾ ਪਿਆ। ਪਰ ਹਾਂ, ਅਮਨ ਅਰੋੜਾ ਨੇ ਸਾਰਾ ਕੁਝ ਇੱਕ ਆਪਣੀ ਰਾਤ ਨੂੰ ਹੀ ਵੀਡੀਓ ਵਾਇਰਲ ਕਰਤੀ ਸੀ ਫੇਸਬੁੱਕ ਤੇ, ਜੋ ਤੁਸੀਂ ਦੇਖ ਵੀ ਸਕਦੇ ਹੋ। ਉਹਨਾਂ ਨੇ ਥਾਣੇ ਦਾ ਨਾਮ ਵੀ ਦਿਖਾ ਦਿੱਤਾ, ਜੋ ਬੋਲਚਾਲ ਹੋਈ ਹੈ ਉਹ ਵੀ ਦਿਖਾਈ ਗਈ ਹੈ। ਪਰ ਦੋਸਤੋ, ਇਸ ਤਰ੍ਹਾਂ ਚੋਣਾਂ ਦੇ ਦੌਰਾਨ ਭਾਜਪਾ ਦਾ ਦਿੱਲੀ ਵਿੱਚ ਕਿਤੇ ਨਾ ਕਹੀਏ ਗੱਲ ਵੀ ਯਾਨੀ ਵਿਰੋਧ ਕਰਨਾ ਸਾਰਿਆਂ ਦਾ ਹੀ, ਡੰਡਾ ਤੰਤਰ ਚਲਾਉਣਾ, ਉਹਨਾਂ ਨੂੰ ਹੋ ਸਕਦਾ ਹੈ ਨੁਕਸਾਨ, ਕਿਉਂਕਿ ਪਰਸੋਂ ਨੇ ਦਿੱਲੀ ਵਿੱਚ ਚੋਣਾਂ। ਤੇ ਅਰਵਿੰਦ ਕੇਜਰੀਵਾਲ ਦਾ ਜੋ ਨਵਾਂ ਅਪਡੇਟ ਆਇਆ, ਉਹਨਾਂ ਨੇ ਵੀ ਕਿਹਾ ਕਿ ਬੀਜੇਪੀ ਨੂੰ ਹੁਣ ਇਸ ਦਾ ਖਮਿਆਜਾ ਭੁਗਤਣਾ ਪਏਗਾ। ਸੋ ਦੋਸਤੋ, ਇਹ ਆਉਣ ਵਾਲਾ ਸਮੇਂ ਦੱਸੇਗਾ ਕਿ ਖਮਿਆਜਾ ਕੀ ਭੁਗਤਣਗੇ, ਪਰਸੋਂ ਕੀ ਵੋਟਾਂ ਲੋਕ ਪਾਣਗੇ, ਕੀ ਉੱਥੇ ਸ਼ਰਾਬ ਜਾਂ ਪੈਸੇ ਵੰਡਣੇ ਬੰਦ ਹੋਣਗੇ, ਇਹ ਆਉਣ ਵਾਲਾ ਸਮੇਂ ਦੱਸੇਗਾ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ। ਕੱਲ ਫੇਰ ਕਿਸੇ ਦੁਬਾਰਾ ਨਵੇਂ ਮੁੱਦੇ ਤੁਹਾਨੂੰ ਮਿਲਾਂਗਾ, ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਇਹ।